ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ ਫਿਰੋਜ਼ਪੁਰ ਦੇ ਬਗਦਾਦੀ ਗੇਟ ਤੇ, ਕਿਉਂ ਕੀਤੀ ਜਾ ਰਹੀ ਹੈ?
ਅੱਜ ਦੀ ਨਾਕਾਬੰਦੀ ਸਪੈਸ਼ਲ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਹਰਮਨਜੀਤ ਸਿੰਘ ਜੀ ਗਿੱਲ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪ੍ਰੋਫੈਸਰ ਗੁਰਦੀਪ ਜੀ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀਆਂ ਕਾਲੇ ਸ਼ੀਸ਼ੇ ਲਾ ਕੇ ਗੱਡੀਆਂ ਦੇ ਉੱਤੇ ਜਾਲੀਆਂ, ਉਹ ਵੀ ਲਗਾਤਾਰ ਦੇਖਣ ਨੂੰ ਮਿਲਦੀਆਂ ਪਈਆਂ।
ਸ਼ੱਕੀ ਵਿਅਕਤੀ, ਸ਼ੱਕੀ ਵਹੀਕਲ, ਜੇਕਰ ਕਿਸੇ ਗੱਡੀ ਦਾ ਕਾਲੀ ਫਿਲਮ, ਕਾਲੀ ਜਾਲੀ ਚੈੱਕ ਕਰਕੇ ਜੇ ਗਲਤ ਪਾਏ ਗਏ, ਉਹਨਾਂ ਨੂੰ ਅਬਾਉਂਡ ਕੀਤਾ ਜਾਊਗਾ ਜਾਂ ਆਨਲਾਈਨ ਚਲਾਨ ਕੀਤਾ ਜਾਊਗਾ।
ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ ਫਿਰੋਜ਼ਪੁਰ ਦੇ ਬਗਦਾਦੀ ਗੇਟ ਤੇ, ਕਿਉਂ ਕੀਤੀ ਜਾ ਰਹੀ ਹੈ?
ਅੱਜ ਦੀ ਨਾਕਾਬੰਦੀ ਸਪੈਸ਼ਲ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਹਰਮਨਜੀਤ ਸਿੰਘ ਜੀ ਗਿੱਲ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪ੍ਰੋਫੈਸਰ ਗੁਰਦੀਪ ਜੀ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀਆਂ ਕਾਲੇ ਸ਼ੀਸ਼ੇ ਲਾ ਕੇ ਗੱਡੀਆਂ ਦੇ ਉੱਤੇ ਜਾਲੀਆਂ, ਉਹ ਵੀ ਲਗਾਤਾਰ ਦੇਖਣ ਨੂੰ ਮਿਲਦੀਆਂ ਪਈਆਂ।
ਸ਼ੱਕੀ ਵਿਅਕਤੀ, ਸ਼ੱਕੀ ਵਹੀਕਲ, ਜੇਕਰ ਕਿਸੇ ਗੱਡੀ ਦਾ ਕਾਲੀ ਫਿਲਮ, ਕਾਲੀ ਜਾਲੀ ਚੈੱਕ ਕਰਕੇ ਜੇ ਗਲਤ ਪਾਏ ਗਏ, ਉਹਨਾਂ ਨੂੰ ਅਬਾਉਂਡ ਕੀਤਾ ਜਾਊਗਾ ਜਾਂ ਆਨਲਾਈਨ ਚਲਾਨ ਕੀਤਾ ਜਾਊਗਾ।
ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ ਫਿਰੋਜ਼ਪੁਰ ਦੇ ਬਗਦਾਦੀ ਗੇਟ ਤੇ, ਕਿਉਂ ਕੀਤੀ ਜਾ ਰਹੀ ਹੈ?
ਅੱਜ ਦੀ ਨਾਕਾਬੰਦੀ ਸਪੈਸ਼ਲ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਹਰਮਨਜੀਤ ਸਿੰਘ ਜੀ ਗਿੱਲ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪ੍ਰੋਫੈਸਰ ਗੁਰਦੀਪ ਜੀ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀਆਂ ਕਾਲੇ ਸ਼ੀਸ਼ੇ ਲਾ ਕੇ ਗੱਡੀਆਂ ਦੇ ਉੱਤੇ ਜਾਲੀਆਂ, ਉਹ ਵੀ ਲਗਾਤਾਰ ਦੇਖਣ ਨੂੰ ਮਿਲਦੀਆਂ ਪਈਆਂ।
ਸ਼ੱਕੀ ਵਿਅਕਤੀ, ਸ਼ੱਕੀ ਵਹੀਕਲ, ਜੇਕਰ ਕਿਸੇ ਗੱਡੀ ਦਾ ਕਾਲੀ ਫਿਲਮ, ਕਾਲੀ ਜਾਲੀ ਚੈੱਕ ਕਰਕੇ ਜੇ ਗਲਤ ਪਾਏ ਗਏ, ਉਹਨਾਂ ਨੂੰ ਅਬਾਉਂਡ ਕੀਤਾ ਜਾਊਗਾ ਜਾਂ ਆਨਲਾਈਨ ਚਲਾਨ ਕੀਤਾ ਜਾਊਗਾ।
ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ ਫਿਰੋਜ਼ਪੁਰ ਦੇ ਬਗਦਾਦੀ ਗੇਟ ਤੇ, ਕਿਉਂ ਕੀਤੀ ਜਾ ਰਹੀ ਹੈ?
ਅੱਜ ਦੀ ਨਾਕਾਬੰਦੀ ਸਪੈਸ਼ਲ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਹਰਮਨਜੀਤ ਸਿੰਘ ਜੀ ਗਿੱਲ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪ੍ਰੋਫੈਸਰ ਗੁਰਦੀਪ ਜੀ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀਆਂ ਕਾਲੇ ਸ਼ੀਸ਼ੇ ਲਾ ਕੇ ਗੱਡੀਆਂ ਦੇ ਉੱਤੇ ਜਾਲੀਆਂ, ਉਹ ਵੀ ਲਗਾਤਾਰ ਦੇਖਣ ਨੂੰ ਮਿਲਦੀਆਂ ਪਈਆਂ।
ਸ਼ੱਕੀ ਵਿਅਕਤੀ, ਸ਼ੱਕੀ ਵਹੀਕਲ, ਜੇਕਰ ਕਿਸੇ ਗੱਡੀ ਦਾ ਕਾਲੀ ਫਿਲਮ, ਕਾਲੀ ਜਾਲੀ ਚੈੱਕ ਕਰਕੇ ਜੇ ਗਲਤ ਪਾਏ ਗਏ, ਉਹਨਾਂ ਨੂੰ ਅਬਾਉਂਡ ਕੀਤਾ ਜਾਊਗਾ ਜਾਂ ਆਨਲਾਈਨ ਚਲਾਨ ਕੀਤਾ ਜਾਊਗਾ।
ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ ਫਿਰੋਜ਼ਪੁਰ ਦੇ ਬਗਦਾਦੀ ਗੇਟ ਤੇ, ਕਿਉਂ ਕੀਤੀ ਜਾ ਰਹੀ ਹੈ?
ਅੱਜ ਦੀ ਨਾਕਾਬੰਦੀ ਸਪੈਸ਼ਲ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਹਰਮਨਦੀਪ ਸਿੰਘ ਜੀ ਗਿੱਲ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪ੍ਰੋਫੈਸਰ ਗੁਰਦੀਪ ਜੀ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀਆਂ ਕਾਲੇ ਸ਼ੀਸ਼ੇ ਲਾ ਕੇ ਗੱਡੀਆਂ ਦੇ ਉੱਤੇ ਜਾਲੀਆਂ, ਉਹ ਵੀ ਲਗਾਤਾਰ ਦੇਖਣ ਨੂੰ ਮਿਲਦੀਆਂ ਪਈਆਂ।
ਸ਼ੱਕੀ ਵਿਅਕਤੀ, ਸ਼ੱਕੀ ਵਹੀਕਲ, ਜੇਕਰ ਕਿਸੇ ਗੱਡੀ ਦਾ ਕਾਲੀ ਫਿਲਮ, ਕਾਲੀ ਜਾਲੀ ਚੈੱਕ ਕਰਕੇ ਜੇ ਗਲਤ ਪਾਏ ਗਏ, ਉਹਨਾਂ ਨੂੰ ਅਬਾਉਂਡ ਕੀਤਾ ਜਾਊਗਾ ਜਾਂ ਆਨਲਾਈਨ ਚਲਾਨ ਕੀਤਾ ਜਾਊਗਾ।
ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ ਫਿਰੋਜ਼ਪੁਰ ਦੇ ਬਗਦਾਦੀ ਗੇਟ ਤੇ, ਕਿਉਂ ਕੀਤੀ ਜਾ ਰਹੀ ਹੈ?
ਅੱਜ ਦੀ ਨਾਕਾਬੰਦੀ ਸਪੈਸ਼ਲ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਹਰਮਨਦੀਪ ਸਿੰਘ ਜੀ ਗਿੱਲ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪ੍ਰੋਫੈਸਰ ਗੁਰਦੀਪ ਜੀ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀਆਂ ਕਾਲੇ ਸ਼ੀਸ਼ੇ ਲਾ ਕੇ ਗੱਡੀਆਂ ਦੇ ਉੱਤੇ ਜਾਲੀਆਂ, ਉਹ ਵੀ ਲਗਾਤਾਰ ਦੇਖਣ ਨੂੰ ਮਿਲਦੀਆਂ ਪਈਆਂ।
ਸ਼ੱਕੀ ਵਿਅਕਤੀ, ਸ਼ੱਕੀ ਵਹੀਕਲ, ਜੇਕਰ ਕਿਸੇ ਗੱਡੀ ਦਾ ਕਾਲੀ ਫਿਲਮ, ਕਾਲੀ ਜਾਲੀ ਚੈੱਕ ਕਰਕੇ ਜੇ ਗਲਤ ਪਾਏ ਗਏ, ਉਹਨਾਂ ਨੂੰ ਅਬਾਉਂਡ ਕੀਤਾ ਜਾਊਗਾ ਜਾਂ ਆਨਲਾਈਨ ਚਲਾਨ ਕੀਤਾ ਜਾਊਗਾ।
ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ ਫਿਰੋਜ਼ਪੁਰ ਦੇ ਬਗਦਾਦੀ ਗੇਟ ਤੇ, ਕਿਉਂ ਕੀਤੀ ਜਾ ਰਹੀ ਹੈ?
ਅੱਜ ਦੀ ਨਾਕਾਬੰਦੀ ਸਪੈਸ਼ਲ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਹਰਮਨਦੀਪ ਸਿੰਘ ਜੀ ਗਿੱਲ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪ੍ਰੋਫੈਸਰ ਗੁਰਦੀਪ ਜੀ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀਆਂ ਕਾਲੇ ਸ਼ੀਸ਼ੇ ਲਾ ਕੇ ਗੱਡੀਆਂ ਦੇ ਉੱਤੇ ਜਾਲੀਆਂ, ਉਹ ਵੀ ਲਗਾਤਾਰ ਦੇਖਣ ਨੂੰ ਮਿਲਦੀਆਂ ਪਈਆਂ।
ਸ਼ੱਕੀ ਵਿਅਕਤੀ, ਸ਼ੱਕੀ ਵਹੀਕਲ, ਜੇਕਰ ਕਿਸੇ ਗੱਡੀ ਦਾ ਕਾਲੀ ਫਿਲਮ, ਕਾਲੀ ਜਾਲੀ ਚੈੱਕ ਕਰਕੇ ਜੇ ਗਲਤ ਪਾਏ ਗਏ, ਉਹਨਾਂ ਨੂੰ ਅਬਾਉਂਡ ਕੀਤਾ ਜਾਊਗਾ ਜਾਂ ਆਨਲਾਈਨ ਚਲਾਨ ਕੀਤਾ ਜਾਊਗਾ।
ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ ਫਿਰੋਜ਼ਪੁਰ ਦੇ ਬਗਦਾਦੀ ਗੇਟ ਤੇ, ਕਿਉਂ ਕੀਤੀ ਜਾ ਰਹੀ ਹੈ?
ਅੱਜ ਦੀ ਨਾਕਾਬੰਦੀ ਸਪੈਸ਼ਲ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਹਰਮਨਦੀਪ ਸਿੰਘ ਜੀ ਗਿੱਲ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪ੍ਰੋਫੈਸਰ ਗੁਰਦੀਪ ਜੀ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀਆਂ ਕਾਲੇ ਸ਼ੀਸ਼ੇ ਲਾ ਕੇ ਗੱਡੀਆਂ ਦੇ ਉੱਤੇ ਜਾਲੀਆਂ, ਉਹ ਵੀ ਲਗਾਤਾਰ ਦੇਖਣ ਨੂੰ ਮਿਲਦੀਆਂ ਪਈਆਂ।
ਸ਼ੱਕੀ ਵਿਅਕਤੀ, ਸ਼ੱਕੀ ਵਹੀਕਲ, ਜੇਕਰ ਕਿਸੇ ਗੱਡੀ ਦਾ ਕਾਲੀ ਫਿਲਮ, ਕਾਲੀ ਜਾਲੀ ਚੈੱਕ ਕਰਕੇ ਜੇ ਗਲਤ ਪਾਏ ਗਏ, ਉਹਨਾਂ ਨੂੰ ਅਬਾਉਂਡ ਕੀਤਾ ਜਾਊਗਾ ਜਾਂ ਆਨਲਾਈਨ ਚਲਾਨ ਕੀਤਾ ਜਾਊਗਾ।